ਦੋਸਤੋ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬਹੁਤ ਸਾਰੇ ਵੀਰਾਂ ਵੱਲੋਂ ਇੱਕ ਇੱਕ ਸੁਨੇਹਾ ਆ ਰਿਹਾ ਹੈ ਕਿ ਕਿਸਾਨ ਜਥੇਬੰਦੀਆਂ ਜਿਹੜਾ ਹੁਣ ਪ੍ਰੋਗਰਾਮ ਬਣਾ ਰਹੀਆਂ ਨੇ ਦਿੱਲੀ ਜਾਣ ਦਾ ਉਹ ਕੀ ਹੈ ਕੀ ਮੰਗਾਂ ਨੇ ਅਸੀਂ ਦੋਸਤੋ ਫੈਸਲਾ ਲਿਆ ਕਿ ਅਸੀਂ ਰੋਜ਼ ਇੱਕ ਮੰਗ ਦੇ ਉੱਤੇ ਵੀਡੀਓ ਪਾ ਕੇ ਉਹਨੂੰ ਪੂਰੀ ਡਿਟੇਲ ਦੇ ਵਿੱਚ ਤੁਹਾਡੇ ਨਾਲ ਸਾਂਝੀ ਕਰਿਆ ਕਰਾਂਗੇ ਤਾਂ ਕਿ ਸਾਡੇ ਹਰ ਇੱਕ ਵੀਰ ਤੱਕ ਇਹ ਗੱਲ ਪਹੁੰਚ ਜੇ ਮੇਰੇ ਹੱਥ ਜੋੜ ਕੇ ਬੇਨਤੀ ਹੈ ਸਾਰੇ ਦੋਸਤਾਂ ਨੂੰ ਕਿ ਕਿਰਪਾ ਕਰਕੇ ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਵੱਧ ਤੋਂ ਵੱਧ ਭਾਈਚਾਰੇ ਤੱਕ ਸਾਡੇ ਭਰਾਵਾਂ ਤੱਕ ਇਸ ਗੱਲ ਨੂੰ ਪਹੁੰਚਾਇਆ ਜਾਵੇ ਅੱਜ ਦੀ ਜਿਹੜੀ ਸਾਡੀ ਮੰਗ ਪਹਿਲੀ ਮੰਗ ਦੇ ਉੱਤੇ ਜਿਹੜੀ ਆਮ ਮੰਗ ਉੱਠ ਰਹੀ ਹੈ ਉਹ ਆ ਦੋਸਤੋ ਐਮਐਸਟੀ ਦੀ ਗਰੰਟੀ ਦਾ ਕਾਨੂੰਨ ਤੇ ਡਾਕਟਰ ਸੋਮੇਨਾਥ ਦੀ ਰਿਪੋਰਟ ਇਹਦੇ ਤੇ ਮੰਗ ਉੱਠ ਰਹੀ ਹੈ ਇਹ ਕਿਉਂ ਮੰਗ ਰਹੇ ਆ ਇਹ ਕੀ ਮੰਗਾ ਕੀ ਗੱਲ ਹੈ ਇਹਨੂੰ ਸਭ ਤੋਂ ਪਹਿਲਾਂ ਤੇ ਸਮਝ ਲਿਓ ਕਿ ਸਾਡੇ ਨਾਲ ਜਦੋਂ ਅੰਦੋਲਨ ਸਸਪੈਂਡ ਹੋਇਆ ਉਦੋਂ ਰਿਟਨ ਦੇ ਵਿੱਚ ਭਾਰਤ ਸਰਕਾਰ ਨੇ ਵਾਅਦਾ ਕੀਤਾ ਸੀ ਕਿ ਅਸੀਂ ਡਾਕਟਰ ਆਪਣਾ ਤੁਹਾਨੂੰ ਐਮਐਸਪੀ ਦੀ ਗਰੰਟੀ ਦਾ ਕਾਨੂੰਨ ਦੇਵਾਂਗੇ ਪਹਿਲੀ ਗੱਲ ਦੂਸਰਾ ਜਿਸ ਵੇਲੇ ਭਾਜਪੀ ਨੇ ਤੁਹਾਡੇ ਤੋਂ ਵੋਟਾਂ ਮੰਗੀਆਂ ਵੋਟਾਂ ਲਈਆਂ ਆਪਣਾ ਚੋਣ ਮੈਨੀਫੈਸਟੋ ਕੱਢਿਆ ਉਸ ਵੇਲੇ ਕਮਿਟਮੈਂਟ ਕੀਤੀ ਸੀਗੀ ਕਿ ਅਸੀਂ ਤੁਹਾਨੂੰ ਸਾਡੀ ਸਰਕਾਰ ਬਣ ਉਪਰੰਤ ਤੁਰੰਤ ਡਾਕਟਰ ਸੁਮਿੰarnath ਦੀ ਰਿਪੋਰਟ ਲਾਗੂ ਕਰਾਂਗੇ ਇਹ ਕਿੱਸ ਹੁਣ ਦੋਸਤੋ ਡਾਕਟਰ ਸੁਮਿੰarnath ਦੀ ਰਿਪੋਰਟ ਦੇ ਮੁਤਾਬਕ ਫਸਲ ਦਾ ਭਾਅ ਦੇਣਾ ਤੇ ਜਿਹੜਾ ਭਾਅ ਉਹਦੇ ਮੁਤਾਬਕ ਤੈਅ ਹੋ ਜਾਈ ਉਸ ਰੇਟ ਦੇ ਉੱਤੇ ਸਾਡੀਆਂ ਫਸਲਾਂ ਵਿਕਣ ਜ਼ਰੂਰ ਯਕੀਨ ਹੋਵੇ ਸਾਨੂੰ ਉਹਦੇ ਵੀ ਐਮਐਸਪੀ ਦੀ ਗਰੰਟੀ ਦਾ ਕਾਨੂੰਨ ਮੰਗਦੇ ਆਂ ਹੁਣ ਸਵਾਲ ਇੱਥੇ ਸਮਝਣ ਵਾਲਾ ਇਹ ਹੈ ਕਿ ਐਮਐਸਪੀ ਦੀ ਗਰੰਟੀ ਦਾ ਕਾਨੂੰਨ ਹੈ ਜਿਹੜਾ ਉਹਦਾ ਕੀ ਮਤਲਬ ਹੈ ਤੇ ਡਾਕਟਰ ਸੋਮੀਨਾਥ ਦੀ ਰਿਪੋਰਟ ਕੀ ਚੀਜ਼ ਹੈ ਸਮੂਹ ਦੇ ਮੁਤਾਬਕ ਕੀ ਬਣਦਾ ਹੈ ਡਾਕਟਰ ਸੋਮੀਨਾਥ ਹਨ ਕਮਿਸ਼ਨ ਉਦੋਂ ਬੈਠਾ ਜਦੋਂ ਦੇਸ਼ ਦੇ ਵਿੱਚ ਖੁਦਕਸ਼ੀਆਂ ਦਾ ਦੌਰ ਬਹੁਤ ਤੇਜ਼ੀ ਨਾਲ ਵੱਧ ਰਿਹਾ ਸੀ ਔਰ ਮਹਾਰਾਸ਼ਟਰ ਦੇ ਵਿੱਚ ਵੱਡੀ ਪੱਧਰ ਦੇ ਉੱਤੇ ਖੁਦਕਸ਼ੀਆਂ ਹੋਈਆਂ ਇੱਕੋ ਦਿਨ 'ਚ ਵੱਡੀ ਗਿਣਤੀ 'ਚ ਖੁਦਕਸ਼ੀਆਂ ਦੇ ਕੇਸ ਸਾਹਮਣੇ ਆਏ ਉਹਦੇ ਕਾਰਨ ਕਿਸਾਨ ਜਥੇਬੰਦੀਆਂ ਨੇ ਵੀ ਰੋਲਾ ਪਾਇਆ ਵਿਰੋਧੀ ਧਿਰਾਂ ਨੇ ਵੀ ਰੋਲਾ ਪਾਇਆ ਡਾਕਟਰ ਮਨਮੋਹ ਸਿੰਘ ਦੀ ਸਰਕਾਰ ਸਮੇਂ ਇੱਕ ਸਰਕਾਰ ਲੋਕਾਂ ਦੇ ਸਾਹਮਣੇ ਆ ਕੇ ਪ੍ਰੈਸ ਤੇ ਆ ਕੇ ਇਹ ਕਹਿ ਦਿੱਤਾ ਸਰਕਾਰ ਨੇ ਕਿ ਅਸੀਂ ਇੱਕ ਕਮਿਸ਼ਨ ਬਣਾਵਾਂਗੇ ਫਿਰ ਉਹਦੇ ਤੇ ਦਬਾਅ ਪਿਆ ਜਦੋਂ ਉਹਦੇ ਤੇ ਦਬਾਅ ਪਿਆ ਤੇ ਸਰਕਾਰ ਨੇ ਸਨ 2004 ਚ ਇੱਕ ਫਾਰਮਰ ਕਮਿਸ਼ਨ ਬਣਾਇਆ ਜਿਹਦਾ ਚੇਅਰਮੈਨ ਡਾਕਟਰ ਸੁਮਿੰਨਾਥਨ ਸਿੰਘ ਹੁਣ ਜਿਹੜਾ ਨੈਸ਼ਨਲ ਕਮਿਸ਼ਨ ਬਣਿਆ ਜਿਹਦਾ ਚੇਅਰਮੈਨ ਡਾਕਟਰ ਸੁਮਿੰਨਾਥਨ ਸਿੰਘ ਉਹਨੇ ਪੂਰੇ ਦੇਸ਼ ਦੇ ਵਿੱਚ ਭਰਮਣ ਕੀਤਾ ਪੂਰੇ ਦੇਸ਼ ਦੀਆਂ ਵੱਖ-ਵੱਖ ਸਟੇਟਾਂ 'ਚ ਗਿਆ ਤੇ ਸਟੇਟਾਂ 'ਚ ਜੋ ਲੱਭਿਆ ਕਿ ਕਿਸਾਨ ਖੁਦਕੁਸ਼ੀ ਕਿਉਂ ਕਰ ਰਿਹਾ ਹੈ ਇਹਨੂੰ ਕਿਵੇਂ ਬਚਾਇਆ ਜਾ ਸਕਦਾ ਹੈ ਉਸ ਮੰਤ ਦਾ ਮੇਨ ਅਜੰਡਾ ਹੀ ਇਹ ਸੀ ਕਿ ਕਿਸਾਨ ਦਾ ਜਿਹੜਾ ਰੇਟ ਆਫ ਸੁਸਾਇਸਾਈਡ ਇਹਦਾ ਖੁਦਕੁਸ਼ੀਆਂ ਜਿਹੜੇ ਧੰਨ ਨਾਲ ਹੋ ਰਹੀਆਂ ਹੈ ਇਹ ਕਿਵੇਂ ਬੰਦ ਕੀਤੀਆਂ ਜਾ ਸਕਦੀਆਂ ਕਿਵੇਂ ਘਟਾਈਆਂ ਜਾ ਸਕਦੀਆਂ ਉਹਨੇ ਦਾ ਕੌਂਸ ਆ ਗਿਆ ਰਿਕਮੈਂਡੇਸ਼ਨ ਉਹੀਆਂ ਇੱਕ ਵੱਡੀ ਗੱਲ ਉਹਨੇ ਕਹੀ ਹੈ ਕਿ ਹਰ ਕਿਸਾਨ ਦੇ ਘਰੇ ਇਨਕਮ ਆ ਜਿਹੜੀ ਉਹ ਕਿਸੇ ਸਿਵਲ ਸਰਵੰਟ ਦੇ ਬਰਾਬਰ ਕਿਸੇ ਸਿਵਲ ਅਧਿਕਾਰੀ ਦੇ ਬਰਾਬਰ ਆਉਣੀ ਚਾਹੀਦੀ ਹੈ ਹੁਣ ਉਹ ਕਿਵੇਂ ਆਵੇ ਉਹਦੇ ਵੀ ਹੋਰ ਬਹੁਤ ਸਾਰੀਆਂ ਰਿਕਮੈਂਡੇਸ਼ਨਾਂ ਹੈਗੀਆਂ ਨੇ ਕਿ ਕਿਸਾਨ ਨੂੰ ਉਹਦੀ ਮਿੱਟੀ ਟੈਸਟ ਕਰਨ ਲਈ ਉਹਦੇ ਉੱਥੇ ਖੇਤ ਦੇ ਨੇੜੇ ਇੱਕ ਲੈਬ ਪਰੇ ਮੋਬਾਈਲ ਲੈਬ ਹੋਵੇ ਹੋਰ ਬਹੁਤ ਸਾਰੀਆਂ ਗੱਲਾਂ ਕਿ ਪਾਣੀ ਕਿਵੇਂ ਸਟੋਰ ਕਰਨਾ ਹੈ ਹੋਰ ਇੱਕ ਗੱਲ ਆਈ ਸੀ ਕਿ ਜੇ ਕਿਸਾਨ ਦੀ ਫਸਲ ਮਰਦੀ ਆ ਤਾਂ ਉਸ ਕਿਸਾਨ ਨੂੰ ਸਰਕਾਰ 19 ਦਿਨ ਤੱਕ ਉਹਨੀਆਂ ਉਹਦਾ ਕਰਜ਼ਾ ਰੋਕ ਦੇਵੇ ਉਹਨੀਆਂ ਕਿਸ਼ਤਾਂ ਰੋਕ ਦੇਵੇ ਉਹਦਾ ਵਿਆਜ ਰੋਕ ਦੇਵੇ ਜਿੰਨੀ ਦੇਰ ਤੱਕ ਮੁਰਦ ਦੁਬਾਰਾ ਆਪਣੇ ਪੈਰਾਂ 'ਤੇ ਖੜਾ ਨਹੀਂ ਹੁੰਦਾ ਇਹ ਸਾਰੀਆਂ ਗੱਲਾਂ ਉਹਦੇ ਵਿੱਚ ਕਈਆਂ ਇਹ ਵੀ ਕਿਹਾ ਕਿ ਕਿਸਾਨ ਨੂੰ ਜਿਹੜਾ ਕਰਜ਼ਾ ਹੈ 4% ਦਰਦੇ ਉੱਤੇ ਦਿੱਤਾ ਜਾਏ। ਯਾਨੀ ਇਹ ਜਿਹੜੀਆਂ ਸਾਰੀਆਂ ਗੱਲਾਂ ਨੂੰ ਪੂਰਾ ਕਰਨ ਦੇ ਲਈ ਕਿ ਦੀ ਇਨਕਮ ਕਿਵੇਂ ਵਧਾਉਣੀ ਹੈ। ਉਹਦੇ ਵੀ ਉਹਨਾਂ ਨੇ ਇੱਕ ਗੱਲ ਕਹੀ ਕਿ ਇਹਦੇ ਜਿਹੜੇ ਸਾਰੇ ਖਰਚੇ ਨੇ ਸੀ2 ਜਿਹਨੂੰ ਕਿਹਾ ਜਾਂਦਾ ਹੈ। ਸੀ2 ਪਲੱਸ 50 ਦੇ ਹਿਸਾਬ ਨਾਲ ਕਿਸਾਨ ਦੇ ਸਾਰੇ ਖਰਚੇ ਜੋੜ ਕੇ ਉਹਨੂੰ ਉਹਦੇ ਉੱਤੇ 50% ਮੁਨਾਫਾ ਦੇ ਕੇ ਉਹਨੂੰ ਫਸਲ ਦਾ ਰੇਟ ਦਿਓ ਤਾਂ ਕਿ ਉਹਨਾਂ ਦਾ ਖਰਚਾ ਵੀ ਪੂਰਾ ਹੋ ਜਾਏ। ਖਰਚਾ ਪੂਰਾ ਹੋਣ ਦੇ ਨਾਲ ਨਾਲ ਉਹਨੂੰ ਆਉਂਦੇ ਪਰਿਵਾਰ ਲਈ ਜੋ ਜੀਵਨ ਲਈ ਬੱਚਿਆਂ ਦੀ ਜ਼ਿੰਦਗੀ ਲਈ ਉਹਨੂੰ ਉਹਦਾ ਮੁਨਾਫਾ ਵੀ ਹੁੰਦਾ ਰਹੇ ਉਹ ਸਾਰੀ ਆਪਦੀ ਜੀਵਨ ਲੀਲਾ ਨੂੰ ਚਲਾ ਸਕੇ ਸੋ ਇਸ ਦੇ ਵਾਸਤੇ ਉਹਨਾਂ ਨੇ ਜਿਹੜੀ ਇਹ ਲੈਂਦੀ ਉਹਦੇ ਵਿੱਚ ਖਰਚੇ ਕੀ ਕੀ ਹੋਣੇ ਸੀ ਤੁਹਾਡੀ ਜ਼ਮੀਨ ਦਾ ਠੇਕਾ ਤੁਹਾਡੇ ਫਸਲ ਦੇ ਉੱਤੇ ਕੀਤੇ ਖਰਚੇ ਤੁਹਾਡੀ ਲੇਬਰ ਲੇਬਰ ਵੀ ਸਕਿਲਡ ਲੇਬਰ ਇਸ ਤੋਂ ਵੀ ਅੱਗੇ ਜਿੰਨੀ ਤੁਸੀਂ ਮਸ਼ੀਨਰੀ ਯੂਜ਼ ਕਰਦੇ ਹੋ ਉਹਦੀ ਕਸਾਈ ਵਗੈਰਾ ਉਹਦਾ ਵਿਆਜ ਸਾਰੇ ਟੋਟਲ ਖਰਚੇ ਜੋ-ਜੋ ਚੀਜ਼ਾਂ ਤੁਸੀਂ ਆਪਦੀ ਖੇਤੀ ਦੇ ਵਿੱਚ ਯੂਟਿਲਾਈਜ਼ ਕਰਦੇ ਹੋ ਉਹਨਾਂ ਸਾਰਿਆਂ ਦੇ ਖਰਚਿਆਂ ਨੂੰ ਜੋੜ ਕੇ ਉਸ ਤੋਂ ਉੱਪਰ ਫਿਰ ਉਹ ਸਾਰੇ ਖਰਚੇ ਦਾ ਕਿੰਨਾ ਵਿਆਜ ਬਣਦਾ ਹੈ ਉਹ ਵੀ ਜੋੜ ਲਿਆ ਜਾਵੇ ਉਹ ਜੋੜਨ ਤੋਂ ਬਾਅਦ ਫਿਰ ਬਣਾਇਆ ਜਾਵੇ ਕਿ ਉਹ ਕਿੰਨਾ ਇੱਕ ਕੁਇੰਟਲ ਤੇ ਖਰਚਾ ਆਇਆ ਤੇ ਉਹਦੇ ਉੱਪਰ 50% ਮੁਨਾਫਾ ਨੰਨ ਦੇਣਾ ਬਣਦਾ ਹੈ ਹੁਣ ਇਹ ਮੰਨਦਾ ਜਿਹੜੀ ਇਹ ਮੰਨ ਪੈਰੇ ਦੋਸਤੋ ਅਸੀਂ ਸਮਝਦੇ ਹਾਂ ਕਿ ਕਿਸਾਨ ਨੇ ਇੱਕ ਜੀਵਨ ਦਾਤੀ ਹੈ ਬਹੁਤ ਜ਼ਰੂਰੀ ਹੈ ਅਗਰ ਇਹ ਮਿਲਦੀ ਹੈ ਤਾਂ ਮੈਨੂੰ ਲੱਗਦਾ ਹੈ ਕਿ ਜਿਹੜੀ ਮੇਰੀ ਸਮਝ ਹੈ ਕਿ ਸਾਨੂੰ ਲਗਭਗ 4500 ਰੁਪਏ ਦੇ ਨੇੜੇ ਤੇ ਕਲਕਦਾ ਰੇਟ ਮਿਲ ਸਕਦਾ ਹੈ ਉਹ ਤੁਹਾਨੂੰ ਤਗੜੇ ਹੋ ਕੇ ਲੜਨਾ ਪੈਣਾ ਹੈ ਦੂਸਰੀ ਗੱਲ ਝੋਨੇ ਦਾ ਰੇਟ 31-3200 ਮਿਲ ਸਕਦਾ ਹੈ ਨਰਮੇ ਦਾ ਰੇਟ 11000 ਤੋਂ ਉੱਪਰ ਮਿਲ ਸਕਦਾ ਹੈ ਗੰਨੇ ਦਾ ਰੇਟ 900 ਤੋਂ ਉੱਪਰ ਮਿਲ ਸਕਦਾ ਹੈ ਇਹ ਹੈ ਅਗਰ ਇਹ ਮਿਲਦਾ ਹੈ ਤਾਂ ਸੁਭਾਵਿਕ ਹੈ ਕਿ ਸਾਡੇ ਕਿਸਾਨ ਦੇ ਸਿਰ ਕਰਜ਼ਾ ਨਹੀਂ ਰਹੇਗਾ ਕਰਜ਼ੇ ਤੋਂ ਮੁਕਤੀ حاصل ਕਰ ਲੇਗਾ ਔਰ ਨਾਲ ਅਗਲੀ ਗੱਲ ਇਹ ਆ ਦੋਸਤੋ ਕਿ ਇਹ ਮੰਗ ਲੈਣੀ ਬਹੁਤ ਜ਼ਰੂਰੀ ਹੈ ਇੱਕਲ ਹੋਰ ਨੋਟ ਕਰਨ ਕਰਿਓ ਜ਼ਕੀਰ ਰეკਮੈਂਡੇਸ਼ਨ ਉਹਦੀ ਬੜੀ ਤਕੜੀ ਰეკਮੈਂਡੇਸ਼ਨ ਹੈ ਇਹ ਉਹਦੇ ਚ ਉਹਨਾਂ ਨੇ ਲਿਖਿਆ ਕਿ 1 ਇੰਚ ਵੀ ਉਹ ਪੰਜਾਬ ਨੂੰ ਧਰਤੀ ਵਾਹੀ ਜੋਗ ਧਰਤੀ ਕਾਰਪੋਰੇਟ ਲੋਕਾਂ ਦੇ ਕਬਜ਼ੇ 'ਚ ਨਹੀਂ ਜਾਣੀ ਚਾਹੀਦੀ ਜਿਹੜੀ ਸਭ ਤੋਂ ਵੱਡੀ ਗੱਲ ਹੈ ਬੜੀ ਇੰਪੋਰਟੈਂਟ ਗੱਲ ਹੈ ਸਰਕਾਰ ਦਾ ਜੋਰ ਲੱਗਿਆ ਹੋਇਆ ਹੈ ਕਿ ਕਾਰਪੋਰੇਟ ਲੋਕਾਂ ਨੂੰ ਤੁਹਾਡੀ ਜ਼ਮੀਨ ਦੇਣੀ ਹੈ ਇੱਥੇ ਵੱਡੇ ਵੱਡੇ ਫਾਰਮ ਤਿਆਰ ਕਰਨੇ ਆ ਲੇਕਿਨ ਡਾਕਟਰ ਸੁਆਮੀ ਨਾਥਨ ਉਹਦਾ ਡਟ ਕੇ ਵਿਰੋਧ ਕਰਦਾ ਹੈ ਉਹ ਇਹ ਕਹਿੰਦਾ ਕਿ ਬਿਲਕੁਲ ਨਹੀਂ ਇੱਕ ਇੰਚ ਵੀ ਵਾਹਿਜੋਗ ਜ਼ਮੀਨ ਕਾਰਪੋਰੇਟ ਲੋਕਾਂ ਕੋਲ ਨਹੀਂ ਜਾਣੀ ਚਾਹੀਦੀ ਇਹ ਖੇਤੀ ਆ ਤੇ ਲੋਕਾਂ ਦੀ ਜੀਵਨ ਉਪਜੀਵਕਾ ਹੈ ਇਹ ਖੇਤੀ ਲੈਣੀ ਚਾਹੀਦੀ ਸੋ ਇਸ ਲਈ ਡਾਕਟਰ ਸੁਆਮੀ ਨਾਥਨ ਦੀ ਰਿਪੋਰਟ ਨੂੰ ਅਸੀਂ ਇਸ ਲਈ ਮੰਨਦੇ ਆ ਕਿ ਕਿਸਾਨ ਦੀ ਜੀਵਨ ਦਾਤੀ ਹੈ ਅਗਰ ਇਹ ਤੁਹਾਨੂੰ ਤੁਹਾਡੀਆਂ ਫਸਲਾਂ ਦੇ ਰੇਟ ਇਸ ਤਰੀਕੇ ਨਾਲ ਮਿਲਦੇ ਆ ਔਰ ਐਮਐਸਪੀ ਦੀ ਗਰੰਟੀ ਦਾ ਕਾਨੂੰਨ ਮਿਲਦਾ ਹੈ ਤਾਂ ਦਾਵੇ ਨਾਲ ਗੱਲ ਹੈ ਕਿ ਸਾਡਾ ਕਿਸਾਨ ਕਿਸਾਨ ਰਹੇਗਾ ਮੁਰ ਦੁਬਾਰਾ ਖੁਸ਼ਹਾਲ ਹੋਏਗਾ ਸਾਡੇ ਮਜ਼ਦੂਰ ਭਾਈਚਾਰੇ ਨਾਲ ਸਾਡੀ ਨੇੜਤਾ ਵਧੇਗੀ ਕਿਉਂ ਨੇੜਤਾ ਵਧੇਗੀ ਮੰਨ ਲਓ ਡਾਕਟਰ ਸੋਮੀ ਲਾਜਿੰਦਾ ਫਾਰਮੂਲਾ ਲਾਗੂ ਹੋ ਗਿਆ ਅੱਜ ਚੋਨੇ ਦੀ ਦਵਾਈ ਅਸੀਂ 3000 ਦਿੰਨੇ ਆ ਤੇ ਮਜ਼ਦੂਰ ਵਿਚਾਰਾ 4000 ਮੰਗਦਾ 4500 ਮੰਗਦਾ ਸਾਡੇ ਰੋਜ਼ ਡਿਸਪਿਊਟ ਬਣਦੇ ਨੇ ਇਹ ਝਗੜੇ ਨਿਬਟਾਉਣ ਵਾਸਤੇ ਜੇਕਰ ਡਾਕਟਰ ਸੁਮਿੰਨਾਥਨ ਦੀ ਰਿਪੋਰਟ ਸਰਕਾਰ ਲਾਗੂ ਕਰ ਦਿੰਦੀ ਹੈ ਸਾਡੀ ਜਿਹੜੀ ਝੋਨੇ ਦੀ ਦਵਾਈ ਹੋਏਗੀ ਉਹ ਸਾਡੇ ਨਾਲ ਜਿਹੜੇ ਲਾਗਤ ਖਰਚਾ ਦੇ ਵਿੱਚ ਜੁੜਨੀ ਸ਼ੁਰੂ ਹੋਗੀ ਉਹ ਜੁੜੇਗੀ ਉਹਦੇ ਉੱਪਰ 50% ਮੁਨਾਫਾ ਮਿਲਣਾ ਹੈ ਜੇ 3000 ਅਸੀਂ ਝੋਨੇ ਦੀ ਦਵਾਈ ਦੇਵਾਂਗੇ ਤਾਂ ਸਾਨੂੰ ਕਣ ਝੋਨੇ ਦੇ ਰੇਟ ਦੇ ਵਿੱਚ ਜੁੜ ਕੇ ਉਸ ਪੈਸੇ ਨੇ ਔਰ ਉਹਦੇ ਉੱਪਰ 50% ਮੁਨਾਫਾ ਜੁੜਿਆ ਜਦੋਂ ਸਾਨੂੰ ਇੱਕ ਕਿੱਲੇ ਮੜਨ ਮੇਰੇ ਦੋਸਤੋ 3000 ਦੀ بجائے 4500 ਰੁਪਈਆ ਫਸਲ ਦੇ ਰੂਪ ਦੇ ਰੇਟ ਦੇ ਰੂਪ ਚ ਮਿਲਣਾ ਹੈ ਜੇਕਰ ਇਹ ਲਾਗੂ ਹੋ ਜਾਂਦੀ ਹੈ ਤੇ ਸਾਡਾ ਮਜ਼ਦੂਰ ਭਾਈਚਾਰਾ ਜਿਹੜਾ ਉਹਦੇ ਨਾਲ ਸਾਡੀ ਲੜਾਈ ਖਤਮ ਕਿਉਂਕਿ ਸਾਡਾ ਤਾਂ ਖਰਚਾ ਜੁੜ ਜਾਣਾ ਹੈ ਜੇਕਰ ਸਾਡਾ ਖਰਚਾ ਜੁੜ ਜਾਣਾ ਸਾਨੂੰ ਕੀ ਦਿੱਕਤ ਹੈ ਔਰ ਦੁਨੀਆ ਦੀ ਕੋਈ ਸਸਤਾ ਕੋਈ ਬੈਂਕ ਕੋਈ ਹੋਰ ਅਦਾਰਾ ਹੈ ਜਾਂ ਨਹੀਂ ਜਿਹੜਾ ਤੁਹਾਡੇ ਖਰਚ ਕੀਤੇ ਪੈਸਿਆਂ ਨੂੰ ਡੁੱਢੇ ਪੰਜ ਦਾ ਚਾਰ ਮਹੀਨਾ ਚ ਕਰਦਾ ਹੋਵੇ ਇਹ ਇੱਕੋ ਹੀ ਤਰੀਕਾ ਹੈ ਜਿਹਦੇ ਰਾਹੀਂ ਤੁਹਾਡੇ ਪੈਸੇ ਡੁੱਡੇ ਹੁੰਦੇ ਆ ਇਸ ਲਈ ਅਸੀਂ ਫਿਰ ਸਾਡੇ ਮਜ਼ਦੂਰ ਭਾਈਚਾਰੇ ਦਾ ਸਾਥ ਦੇਵਾਂਗੇ ਉਹ ਸਭਾ ਸਾਥ ਦੇਣਗੇ ਅਸੀਂ ਇਹਨਾਂ ਦੀ ਮਜ਼ਦੂਰੀ ਕੀ ਫਰਕ ਪੈਂਦਾ ਜੇ ਡੀਸੀ ਕੋਲੇ ਪ੍ਰੋਟੈਸਟ ਕਰਕੇ 10000 ਰੁਪਇਆ ਸਰਕਾਰ ਕੋਲੇ ਪ੍ਰੋਟੈਸਟ ਕਰਕੇ ਅਸੀਂ ਉਹਦੀ ਝੋਨੇ ਦੀ ਲੋਈ 10000 ਕਰਾ ਲੈਣੇ ਆ ਤਾਂ ਸਾਨੂੰ ਫਸਲ ਦੇ ਰੇਟ ਤੇ ਮੇਰੇ ਮਿੱਤਰੋ 10000 ਤਾਂ ਉਹ ਮਿਲਦਾ ਮੁੜ ਕੇ ਤੇ ਨਾਲ ਉਹਦੇ 5000 ਤੁਹਾਨੂੰ ਮੁਨਾਫੇ ਵਾਲਾ ਮਿਲਣਾ ਸਾਨੂੰ ਉਹਦੇ ਜੋ ਕਿੱਲੇ ਵਗੜ 15000 ਰੁਪਏ ਸਰਕਾਰ ਨੂੰ ਦੇਣਾ ਪਏਗਾ ਸਾਡੇ ਪੈਸੇ ਵੀ ਮੁੜਿਆ ਸਾਨੂੰ 5000 ਨਾਲ ਵੀ ਜੁੜ ਕੇ ਆ ਗਿਆ ਸਾਡਾ ਮਜ਼ਦੂਰ ਭਾਈ ਜਾਰੇ ਨੂੰ ਅਸੀਂ 10000 ਧੋਲੇ ਦੀ ਲੋਈ ਦੇਤੀ ਉਹਦੀ ਆਪਦੀ ਜੀਵਨ ਲੀਲਾ ਵੀ ਪੂਰੀ ਵਧੀਆ ਢੰਗ ਨਾਲ ਚੱਲ ਪਿਆ ਜੀਵਨ ਰੋਜ਼ ਮਰਦੀਆਂ ਚੀਜ਼ਾਂ ਵਸਤੂਆਂ ਦੀਆਂ ਪੂਰੀਆਂ ਹੋਣੀਆਂ ਸ਼ੁਰੂ ਹੋਣੀਆਂ ਸੋ ਇਸ ਲਈ ਬਹੁਤ ਜ਼ਰੂਰੀ ਹੈ ਇਸ ਲਈ ਮੇਰੀ ਬੇਨਤੀ ਹੈ ਕਿ ਇਸ ਇਹ ਮੰਗਾਂ ਪਹਿਲੀ ਆ ਜਿਹੜੀ ਸਾਡੀ ਇਹਦੇ ਤੇ ਜ਼ੋਰ ਦੇਣਾ ਅਸੀਂ ਕੱਲ ਨੂੰ ਜਾਂ ਪਰਸੋਂ ਇੱਕ ਵੀਡੀਓ ਹੋਰ ਪਾ ਕੇ ਇਹਨੇ ਤੇ ਦੱਸਾਂਗੇ ਕਿ ਇਹਨੂੰ ਸਰਕਾਰ ਲਾਗੂ ਕਿਉਂ ਨਹੀਂ ਕਰ ਰਹੀ ਇਹ ਵੀ ਦੱਸਾਂਗੇ ਸੋ ਇੰਨੇ ਕਿ ਮੇਰੀ ਬੇਨਤੀ ਆ ਬਹੁਤ ਬਹੁਤ ਧੰਨਵਾਦ ਬਾਕੀ ਮੰਗਾਂ ਦੇ ਉੱਤੇ ਰੋਜ਼ ਅਸੀਂ ਇੱਕ ਵੀਡੀਓ ਦੇ ਰਾਹੀਂ ਤੁਹਾਡੇ ਨਾਲ ਗੱਲਬਾਤ ਸਾਂਝੀ ਕਰਦੇ ਰਹਾਂਗੇ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ